ਤੇ ਇੱਥੇ ਵੀਰਾ ਆ ਗਿਆ ਸਾਡੇ ਕੋਲੇ ਰੋੜਦਾ ਰੋੜਦਾ ਅਸੀਂ ਸੋਚਿਆ ਵੀ ਚਲ ਕੋਈ ਹੈਲਪ ਕਹਿੰਦਾ ਹੋ ਵੀਰਾ ਵੀ 10 ਵੀਰੇ ਵੀ ਕਿ ਕਹਣਾ ਮੈਨੂੰ ਕੋਹਨ ਨਹੀਂ ਚਾਹੀਦਾ ਮੇਰਾ ਸਾਈਕਲ ਠੀਕ ਕਰ ਦੋ ਬਸ ਮੇਰੀ ਗੱਡੀ ਖਰਾਬ ਹੋ ਗਈ ਗੱਡੀ ਖਰਾਬ ਹੋ ਗਈ ਗੱਡੀ ਲੈ ਦੇਣੇ ਤੈਨੂੰ ਪਾਣੀ ਪੈ ਉਹ ਬੈਂਟਰੀਆਂ ਉਹ ਬੈਂਟਰੀ ਵਾਲਾ ਸੀਗਾ ਤੇ ਬੈਂਟਰੀਆਂ ਬਦਲਾ ਦੇ ਬੈਂਟਰੀਆਂ ਬਦਲਾ ਦਿੰਦੇ ਉਹਦੀਆਂ ਲਿਆ ਕਿੱਥੇ ਗੱਡੀ ਘੱਟ ਬਾਹਰ ਪਹਿਲਾਂ ਇਹਦੇ ਨਾਲ ਇਹਦੀ ਜ਼ਿੰਦਗੀ ਸੌਖੀ ਸੀ ਥੋੜੀ ਆ ਜਦੋਂ ਪਾਣੀ ਆਇਆ ਹੜ ਆਇਆ ਆ ਇਹਦੇ ਚ ਵੀ ਪਾਣੀ ਭਰ ਗਿਆ ਬੈਟਰੀਆਂ ਜਿਹੜੀਆਂ ਤੇ ਚਾਰਜਰ ਆ ਜਿਹੜਾ ਮੱਚ ਗਿਆ ਤੇ ਸੁੱਕੇ ਵਾਸਤੇ ਅਸੀਂ ਛੋਟਾ ਜਿਹਾ ਪ੍ਰਬਾਲਾ ਕਰਾਂਗੇ ਵੀ ਇਹਦੀ ਪੀਰੇ ਦੀ ਆ ਸਾਈਕਲ ਜਿਹੜੀ ਦੁਬਾਰਾ ਚੱਲਦੀ ਹੋ ਜੇਵੇ ਮਹੀ ਤੇ ਗੱਡੀ ਖਰਾਬ ਹੋ ਗਈ ਗੱਡੀ ਖਰਾਬ ਹੋ ਗਈ ਗੱਡੀ ਲੈ ਦਿੰਦੇ ਤੈਨੂੰ ਕਿਹ ਹੈ ਜੀ ਗੱਡੀ ਤੇਰੀ ਟਰਾਈਸਾਈਕਲ ਚਾਹੀਦਾ ਅਗਲੀ ਵਾਰ ਜਦੋਂ ਆਏ ਆਪਾਂ ਇੱਕ ਟਰਾਈਸਾਈਕਲ ਲੈ ਕੇ ਆਉਣਾ ਤੇ ਆਪਣੇ ਗੁਰਧਿਆਨ ਠੀਕ ਆ ਭਾਈ ਜੀ ਤੂੰ ਲੁਧਿਆਣੇ ਮਾਰਨਾ ਕਿਹੜਾ ਕਰ ਉਹਨਾਂ ਦੇ ਕਰ ਚੱਕ ਲਈ ਆਪਣੇ ਕੋਲੇ ਪਿਆ ਆ ਇਹਨੂੰ ਪਹੁੰਚਦਾ ਕਰ ਦੇ ਟਰਾਈਸਾਈਕਲ ਠੀਕ ਆ ਤੇਨੂੰ ਨਵਾਂ ਸਾਈਕਲ ਪਹੁੰਚਦਾ ਕਰ ਦਿੰਨੇ ਕੀ ਜਾ ਤਾ ਨਾ ਬਦਾ ਹੁਕਮ ਕੀ ਹੋਇਆ ਕੀ ਉਹਨੂੰ ਇਹਦਾ ਤੇਰੇ ਕੋਲੇ ਆ ਪਾਣੀ ਪੈ ਉਹ ਬੈਂਟ ਗਿਆ ਖਰਾਬ ਇਹ ਬੈਟਰੀ ਵਾਲਾ ਸੀਗਾ ਬੈਟਰੀਆਂ ਬਦਲਾਦ ਗਏ ਬੈਟਰੀਆਂ ਬਦਲਾ ਦਿੰਦੇ ਉਹਦੀਆਂ ਲਿਆ ਕਿੱਥੇ ਗੱਡੀ ਕੱਢ ਬਾਹਰ ਤੇਰੀ ਕਿੱਥੇ ਘਰ ਤੇਰਾ ਕਿੱਧਰ ਜਾਂਦੇ ਨਾਲ ਦਾ ਆਹ ਚੱਲ ਆ ਲੈ ਮੈਂ ਉੱਠੀ ਜਾ ਲਿਆ ਦੋ ਕੱਢ ਆਇਆ ਤੂੰ ਜੱਸ ਵਾਈ ਗੁਰਜੀ ਦਾ ਖਾਲਸਾ ਵਾਈ ਗੁਰਜੀ ਦੀ ਫਤਿਹ ਆ ਤੁਸੀਂ ਦੇਖਦੇ ਹੋ ਇੱਕ ਬੈਟਰੀਆਂ ਵਾਲਾ ਸਾਈਕਲ ਆ ਇਹ ਸੁਖਦੇਵ ਸਿੰਘ ਸੁਖੇਰਾ ਗੋਡਿਆਂ ਪਾਰ ਖੜਾ ਸੁੱਖਾ ਰੋੜ ਰੋੜ ਕੇ ਚੱਲਦਾ ਹੁਣ ਪਹਿਲਾਂ ਇਹਦੇ ਨਾਲ ਇਹਦੀ ਜ਼ਿੰਦਗੀ ਸੌਖੀ ਸੀ ਥੋੜੀ। ਅ ਜਦੋਂ ਪਾਣੀ ਆਇਆ ਹੜ ਆਇਆ ਆ ਇਹਦੇ ਚ ਵੀ ਪਾਣੀ ਭਰ ਗਿਆ ਬੈਟਰੀਆਂ ਜਿਹੜੀਆਂ ਤੇ ਚਾਰਜਰ ਆ ਜਿਹੜਾ ਮੱਚ ਗਿਆ। ਅਸੀਂ ਇੱਥੇ ਖੜੇ ਸੀ ਜ਼ਮੀਨ ਦੀ ਬਾ ਬਹੀ ਵਾਸਤੇ ਅਸੀਂ ਅੱਜ ਇੱਥੇ ਪਹੁੰਚੇ ਸੀ ਮੋਆਇਨਾ ਕਰਨ ਨਵੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਥੇ ਵੀਰਾ ਆ ਗਿਆ ਸਾਡੇ ਕੋਲੇ ਰੁੱਡਦਾ ਰੁੱਡਦਾ। ਅਸੀਂ ਸੋਚਿਆ ਵੀ ਚਲ ਕੋਈ ਹੈਲਪ ਕਹਿੰਦਾ ਹੋ ਵੀਰਾ ਵੀ 10 ਵੀਰੇ ਵੀ ਕਿ ਕਹਿੰਦਾ ਮੈਨੂੰ ਕੋਹ ਨਹੀਂ ਚਾਹੀਦਾ ਮੇਰਾ ਸਾਈਕਲ ਠੀਕ ਕਰ ਦੋ ਬੱਸ। ਵੀ ਮੈਂ ਪਹਿਲਾਂ ਸਾਈਕਲ ਤੇ ਤੁਰਿਆ ਫਿਰਦਾ ਸੀ ਅਸੀਂ ਅੱਗੇ ਚਲ ਟ੍ਰਾਈਸਾਈਕਲ ਲਿਆ ਦਾਂਗੇ ਪਰ ਜਦੋਂ ਇੱਥੇ ਆ ਕੇ ਦੇਖਿਆ ਕਿ ਕੋਈ ਬੈਟਰੀ ਵਾਲਾ ਸਾਈਕਲ ਆ ਇਹ ਇਹ ਸਾਈਕਲ ਦੀਆਂ ਬੈਟਰੀਆਂ ਪੈਣ ਵਾਲੀਆਂ ਕਹਿੰਦਾ ਮੈਨੂੰ ਸਾਈਕਲ ਨਹੀਂ ਚਾਹੀਦਾ ਸਾਈਕਲ ਮੇਰਾ ਬਹੁਤ ਵਧੀਆ ਬਸ ਇਹਦੀਆਂ ਬੈਟਰੀਆਂ ਪੈ ਜਾਣ ਦੇਖੋ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਜ਼ਰੂਰਤਾਂ ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਸੁਭਾਵਾਂ ਇਹ ਤੁਸੀਂ ਖੁਦ ਆ ਕੇ ਨਾ ਪਿੰਡਾਂ ਜਦੋਂ ਵਿਚਰੋਗੇ ਮਿਲੋਗੇ ਦੇਖੋਗੇ ਉਦੋਂ ਹੀ ਮਿਲ ਸਕਦੀਆਂ ਆਪਾਂ ਕਿਸੇ ਸਸਤਾ ਮਾਨ ਨੂੰ ਜਾਂ ਸਾਡੇ ਵਰਗਿਆਂ ਨੂੰ ਪੈਸੇ ਦੇ ਕੇ ਜ਼ਿੰਮੇਵਾਰੀ ਤੋਂ ਮੁਕਤ ਨਾ ਹੋਈਏ ਖੁਦ ਆਵੋ ਆਕੇ ਇਹਨਾਂ ਪਿੰਡਾਂ 'ਚ ਹੁਣ ਪਾਣੀ ਉੱਤਰ ਗਿਆ ਹੁਣ ਇਹਨਾਂ ਲੋਕਾਂ ਦੀ ਇਸ ਤਰ੍ਹਾਂ ਦੀਆਂ ਜ਼ਰੂਰਤਾਂ ਜਿਹੜੀਆਂ ਛੋਟੀਆਂ-ਛੋਟੀਆਂ ਆਪ ਆਕੇ ਪੂਰੀਆਂ ਕਰੋ ਹੁਣ ਇੱਥੇ ਰਾਸ਼ਨ ਦੀ ਲੋੜ ਨਹੀਂ ਇੱਥੇ ਦਵਾਈਆਂ ਦੀ ਲੋੜ ਨਹੀਂ ਇੱਥੇ ਕੱਪੜਿਆਂ ਦੀ ਲੋੜ ਨਹੀਂ ਹੁਣ ਅਸਲ ਤੇ ਜ਼ਮੀਨੀ ਪੱਧਰ ਤੇ ਉਹਨਾਂ ਚੀਜ਼ਾਂ ਦੀ ਲੋੜ ਆ ਜਿਹੜੀਆਂ ਸੱਚੀ ਨੂੰ ਹੀ ਬਰਬਾਦ ਹੋ ਗਈਆਂ ਤੇ ਸੁੱਕੇ ਵਾਸਤੇ ਅਸੀਂ ਛੋਟਾ ਜਿਹਾ ਉਪਰਾਲਾ ਕਰਾਂਗੇ ਬੀ ਇਹਦੀ ਵੀਰੇ ਦੀ ਆ ਸਾਈਕਲ ਹੀ ਆ ਜਿਹੜੀ ਦੁਬਾਰਾ ਚੱਲਦੀ ਹੋ ਜੇਵੇ ਤੇ ਸੁੱਖੇ ਵਰਗੇ ਹੋਰ ਬਹੁਤ ਨੇ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਵੱਲ ਵੀ ਤੁਸੀਂ ਆ ਆ ਕੇ ਨਿਕਾ ਮਾਰੋ ਵਾਹਿਗੁਰੂ ਜੀ ਕਾ ਖਾਲਸਾ ਕੋਰੇ ਤੈਨੂੰ ਸੁੱਖੇ ਬੈਟਰੀਆਂ ਮਂਗਾ ਦੇਨੇ ਦੋ ਮੈਂ ਫੋਟੋ ਖਿੱਚ ਲਈ ਬੈਟਰੀਆਂ ਦੀ ਬੈਟਰੀਆਂ ਮਂਗਾ ਲੈ ਸਕੂਟਰੀ ਤੇਰੀ ਵਧੀਆ ਪੂਰੀ ਬਸ ਕੱਲੀ ਬੈਟਰੀ ਤੇ ਚਾਰਜਰ ਪੈਣ ਵਾਲਾ ਇਹ ਦੋਨੇ ਚੀਜ਼ਾਂ ਪਵਾ ਦਿੰਨੇ ਆਪਾਂ ਠੀਕ ਆ ਨਹੀਂ ਵਾਹਿਗੁਰੂ ਦੀ ਮਿਹਰਬਾਨੀ ਆ ਸਾਡੀ ਕੋਈ ਨਹੀਂ ਇਹ ਹੈਗਾ ਟਾਇਰ ਠੀਕ ਹੈ ਤੇ ਟਾਇਰ ਟਾਇਰ ਠੀਕ ਹੈ ਤੁਹਾਡੀ ਵੀ ਹਵਾ ਹੀ ਘਟੀ ਹੁਣ ਟਾਇਰ ਠੀਕ ਆ ਐਂ ਬਣਾ ਬਣਾ ਰੱਖ ਲਿਓ ਹਨਾ ਨਾਲ ਇੱਕ ਬੱਸ ਸਟੈਂਡ ਦੇ ਨਾਲ ਚਾਉਣੀ ਹੈਗਾ ਤੇ ਲੈਡ ਲੋਡ ਵਧੀਆ ਨਵੀਂ ਪਵਾ ਰਹੇ ਨਾਲੇ ਹਾਰਨ ਹੂਰਨ ਵਧੀਆ ਪਾ ਕੇ ਸੁੱਖੇ ਨੂੰ ਵੀ ਨਾਲ ਹੀ ਲੈ ਚੱਲਾਂਗੇ ਹੈ ਸੁੱਖਿਆ ਠੀਕ